ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਹੋਪ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਵਧੀਆ। ਆ ਲਿਆਂਦਾ ਸੀ ਸੁਪਰ ਸੀਡਰ ਨਵਾਂ ਆਪਾਂ, ਇਹ KSA ਦਾ, BW ਦਾ, ਤੇ ਇਹਨੂੰ ਲੱਗੇ ਅੱਜ ਟੈਸਟ ਕਰਨ। ਬਾਕੀ ਵੇਹਨੇ ਇਹਦੀ ਪਰਫਾਰਮੈਂਸ ਕਰਦੇ ਚੈੱਕ ਕੀ ਆਉਂਦੀ ਆ। 3630 special edition. ਅੱਜ ਤਿੰਨੇ ਇਕੱਠੇ ਕੀਤੇ ਚੋਬਰ ਆਪਣੇ। ਕਰੀਏ ਮੈਂ ਕਿ ਚੈੱਕ ਫਿਰ?
ਚਲੋ ਚਲੋ ਕਰੀਏ ਸਾਰੇ ਗੇਅਰਾਂ 'ਚ, ਕਿਹੜੇ ਕਿਹੜੇ ਗੇਅਰ 'ਚ ਤੁਰਦਾ ਏ।
ਚਲੋ ਵੇਹਨੇ ਕੀ ਪਰਫਾਰਮੈਂਸ ਆ ਇਹਦੇ ਉੱਤੇ। ਪੂਰਾ ਓਰੀਜਨਲ ਟਰੈਕਟਰ ਆ, ਮਤਲਬ ਕੋਈ ਇਹਦੇ ਨਾਲ ਛੇੜਛਾੜ ਨਹੀਂ ਹੋਈ, ਸਭ ਕੁਝ ਓਰੀਜਨਲ ਆ, ਕੋਈ ਮੋਡੀਫਿਕੇਸ਼ਨ ਨਹੀਂ, ਕੋਈ ਕੁਛ ਨਹੀਂ ਆ। ਚੱਲ ਮੈਂ
ਚਲੋ ਜੀ।
ਬਹੁਤ ਉੱਤੇ ਆ ਥੋੜਾ ਜਿਹਾ ਭਰਾਵਾਂ ਨੇ ਪਹਿਲਾਂ ਵਾਹ ਕੇ ਵੇਖਿਆ ਸੀ ਥਾਂ, ਤੇ ਆ ਇੰਨਾ ਕੁ ਥਾਂ ਬਾਕੀ ਆਪਾਂ ਛੱਡਤਾ ਸੀ। ਤੇ ਕਰਦੇ ਚੈੱਕ ਕਿੱਦਾਂ। ਵੇਟ ਬਹੁਤ ਜ਼ਿਆਦਾ ਹੁੰਦਾ ਸੁਪਰ ਸੀਡਰ ਦਾ, ਤੇ ਵੇਖੋ ਬੰਪਰ ਲੱਗਾ ਫਿਰ ਵੀ ਟਰੈਕਟਰ ਜਿਹੜਾ ਉਹ ਮਤਲਬ ਚੁੱਕਿਆ ਜਾਂਦਾ ਤਾਂ ਨੂੰ। ਹਾਂ, ਕਰੋ ਚੈੱਕ। ਪੱਠਿਆਂ ਵਾਲਾ ਥਾਂ ਸੀ ਤੇ ਬਾਕੀ ਇਹਦੇ ਵਿੱਚ ਤੁਹਾਨੂੰ ਪਤਾ ਸਫਾਈ ਪੂਰੀ ਫੁੱਲ ਹੀ ਆਉਣੀ ਹੈ। ਇਹ ਹੈਗੇ ਜੇ 1600 ਚੱਕਰ ਜੇ। ਤੇ ਪਹਿਲਾ ਲੋ, ਪਹਿਲਾ ਲੋ। ਤੇ ਸਫਾਈ ਕਰੋ ਚੈੱਕ। ਮਤਲਬ ਪੀਣ ਹੀ ਕਰੀ ਜਾਣ ਡਿਆ ਆਗੇ ਪਿੱਛੇ ਮਿੱਟੀ ਦਾ। ਪਿੱਛੇ ਵਾਹਣ ਕਰੋ ਚੈੱਕ।
ਗੇਅਰ ਹੋ ਗਿਆ ਇਹ ਦੂਜਾ ਲੋ। ਤੇ ਤੋਰਾ ਤੇ ਮਤਲਬ ਠੀਕ ਆ, ਪੂਰਾ ਹੀ ਆ, ਪਰ ਥੋੜੀ ਜਿਹੀ ਨਾ ਸਫਾਈ ਘਟਾਤੀ ਆ ਇਹਨੇ ਦੂਜੇ ਲੋਅ ਦੇ ਵਿੱਚ। ਇੱਧਰ ਵੇਖੋ, ਪਹਿਲੇ ਲੋਅ 'ਚ ਜਿਹੜੀ ਉਹ ਸਫਾਈ ਜ਼ਿਆਦਾ ਆਉਣ ਡਈ ਸੀ। ਪਹਿਲਾ ਲੋ। 1900 ਚੱਕਰ ਜੇ। 1700 ਚੱਕਰ ਤੇ ਚੱਲਣ ਡਿਆ, ਮਤਲਬ 200 ਚੱਕਰ ਤੋੜੇ ਇਹਨੇ।
ਹਾਂਜੀ ਮਿੱਤਰੋ, ਆਹ ਆਪਣਾ ਪੱਠਿਆਂ ਵਾਲਾ ਵਾਹਣ ਸੀ ਤੇ ਇੱਥੇ ਬੜਾ ਵਧੀਆ ਆਪਣਾ ਸੁਪਰ ਸੀਡਰ ਚੱਲਿਆ ਆ। ਤੁਸੀਂ ਵੇਖ ਹੀ ਸਕਦੇ, ਪੂਰੀ ਵਧੀਆ ਸਫਾਈ ਆਈ ਇੱਥੇ ਆ। ਤੇ ਹੁਣ ਇਹ ਆ ਕਿ ਅਸੀਂ ਇਹਨੂੰ ਦੂਜੇ ਜਿਹੜਾ ਜੀਰੀ ਵਾਲਾ ਵਾਹਣ ਆ ਆਪਣਾ, ਉੱਥੇ ਲੈ ਕੇ ਜਾਵਾਂਗੇ। ਉੱਥੇ ਪੂਰੇ ਫੁੱਲ ਕਰਚੇ ਆ ਤੇ ਕੋਈ ਅੱਗ ਵਗੈਰਾ ਨਹੀਂ ਲੱਗੀ। ਅਸਲੀ ਪਰਫੋਰਮੈਂਸ ਇਹਦੀ ਉੱਥੇ ਪਤਾ ਲੱਗੂਗੀ। ਤੇ ਸੋ ਉੱਥੇ ਆਪਾਂ ਜਾ ਕੇ ਹੁਣ ਇਹਦੀ ਟੈਸਟਿੰਗ ਇੱਕ ਵਾਰੀ ਕਰ ਲੈਂਦੇ ਆ, ਉੱਥੇ ਕੀ ਪਰਫੋਰਮੈਂਸ ਆਉਂਦੀ ਇਹਦੀ। ਲਓ ਮਿੱਤਰੋ, ਪੱਠਿਆਂ ਵਾਲੇ ਵਾਹਣ 'ਚ ਤੁਸੀਂ ਚੈੱਕ ਕਰ ਲਈ ਪਰਫੋਰਮੈਂਸ ਇਹਦੀ। ਹੁਣ ਅਸੀਂ ਕਰਚਿਆਂ ਵਾਲੇ ਵਾਹਣ ਦੇ ਵਿੱਚ ਇਹਨੂੰ ਚੈੱਕ ਕਰਾਂਗੇ। ਤੇ ਇੱਧਰ ਲੱਗਾ ਆਪਣਾ ਲੰਬੜ ਹੁਣੀ। ਆਹ ਆਪਣਾ ਸਭ ਤੋਂ ਪਹਿਲਾਂ ਟਰੈਕਟਰ ਸੀ, ਉਸ ਤੋਂ ਬਾਅਦ ਫਿਰ ਆਹ ਲਿਆਂਦਾ ਸੀ ਤੇ ਸਭ ਤੋਂ ਲਾਸਟ ਤੇ ਆਹ ਵਾਲਾ। ਮਿੱਤਰੋ, ਵੀਡੀਓ ਪੂਰੀ ਵੇਖਿਓ। ਫੁੱਲ ਕਰਚਿਆਂ ਵਾਲੇ ਵਾਹਣ 'ਚ ਚੈੱਕ ਕਰਨ ਲੱਗੇ ਇਹਨੂੰ। ਲਓ ਮਿੱਤਰੋ, ਕਰੋ ਚੈੱਕ ਜਰਾ, ਫੁੱਲ ਪਰਾਲ ਤੇ ਵਾਹਣ ਵੀ ਥੋੜਾ ਜਿਹਾ ਗਿੱਲਾ ਆ, ਬਾਕੀ ਪਰਾਲ ਫੁੱਲ ਜੇ, ਕੋਈ ਅੱਗ ਵਗੈਰਾ ਨਹੀਂ ਲੱਗੀ। ਤੇ ਚੈੱਕ ਕਰੋ, ਗੇਅਰ ਹੈਗਾ ਜੇ ਦੂਜਾ ਲੋ। ਦੂਜੇ ਲੋ 'ਚ ਇਹ ਹੈਗਾ ਕਿ ਤੋਰਾ ਤੇ ਚਲੋ ਥੋੜ੍ਹਾ ਵੱਧ ਜਾਂਦਾ ਆ, ਪਰ ਸਫਾਈ ਥੋੜ੍ਹੀ ਘੱਟ ਜਾਂਦੀ ਆ। ਵੇਖੋ ਸਫਾਈ ਪੂਰੀ ਫੁੱਲ ਨਹੀਂ ਆਉਣ ਡਈ, ਜਿੰਨੀ ਚਾਹੀਦੀ ਉਨੀ ਨਹੀਂ ਹੈਗੀ ਸਫਾਈ। ਬਾਕੀ ਤੋਰਾ ਕਰੋ ਚੈੱਕ। ਲਓ ਮਿੱਤਰੋ, ਟਰੈਕਟਰ ਆਪਣਾ ਕਰਤਾ ਚੇਂਜ। ਹੁਣ ਇਹਦੇ ਮਗਰ ਚੈੱਕ ਕਰਾਂਗੇ ਕੀ ਪਰਫਾਰਮੈਂਸ ਹੁੰਦੀ ਆ।
ਕੱਢ ਲਾਂਗੇ, ਕੋਈ ਨਹੀਂ।
ਉਹਦੇ ਟਾਇਰ ਜਿਹੜੇ ਉਹ 17 ਦੇ ਸੀ ਤੇ ਇਹਦੇ 16 ਦੇ ਆ। ਲਓ ਬਈ ਮਿੱਤਰੋ, ਮੁੰਡੇ ਨੂੰ ਆਪਾਂ ਕਹਿ ਦਿੱਤਾ ਵੀ ਗੇਅਰ ਲਾ ਦੇ ਪਹਿਲਾ ਲੋ, ਤੇ ਕਰਦੇ ਆ ਚੈੱਕ ਫਿਰ। ਲਓ ਵੀ ਕਰੋ ਚੈੱਕ ਮਿੱਤਰੋ, ਆਹ ਜਿਹੜੇ ਪਹਿਲਾ ਗੇੜਾ ਸੀ ਇਹ ਆਪਾਂ ਦੂਜੇ ਟਰੈਕਟਰ ਨਾਲ ਲਾਇਆ ਸੀ, ਇਹ ਦੂਜੇ ਲੋਹ 'ਚ ਲਾਇਆ ਸੀ, ਤੇ ਉਹਦੀ ਸਫਾਈ ਵੇਖੋ ਤੇ ਆ ਪਹਿਲੇ ਲੋਹ ਦੇ ਵਿੱਚ ਵੇਖੋ, ਫਰਕ ਤੇ ਪਿਆ ਆ। ਪਹਿਲੇ ਲੋਹ 'ਚ ਸਫਾਈ ਥੋੜ੍ਹੀ ਜ਼ਿਆਦਾ ਆ, ਪਰ ਤੋਰਾ ਘੱਟ ਆ। ਤੇ ਫੁੱਲ ਕਰਚੇ ਆ ਵਾਹਨ ਦੇ ਵਿੱਚ, ਕੋਈ ਅੱਗ ਵਗੈਰਾ ਨਹੀਂ ਲੱਗੀ। ਪਰਾਲ ਵੀ ਫੁੱਲ ਆ, ਉਹ ਬਾਰਿਸ਼ ਹੋਈ ਸੀ ਉਹਦੇ ਕਰਕੇ ਥੋੜ੍ਹਾ ਜਿਹਾ ਥੱਲੇ ਤੇ ਬਹਿ ਗਿਆ ਪਰਾਲ। ਬਾਕੀ ਤੁਸੀਂ ਆਪ ਵੀ ਵੇਖ ਸਕਦੇ ਜੇ। ਪਹਿਲੇ ਲੋਹ ਜਿਹੜੀ ਉਹ ਸਫਾਈ ਜ਼ਿਆਦਾ ਆਉਣ ਡਈ ਆ ਦੂਜੇ ਲੋਹ ਨਾਲੋਂ। ਲਓ ਵੀ ਮਿੱਤਰੋ, 1900 RPM ਤੇ ਕਰਕੇ ਇਹਨੂੰ ਤੋਰਿਆ ਜੇ ਆਪਾਂ, ਤੇ 1700 ਤੇ ਚੱਲਣ ਡਿਆ ਜੇ ਹੁਣ। ਕਰੋ ਚੈੱਕ ਜਰਾ। 200 ਚੱਕਰ ਇੱਥੇ ਵੀ ਤੋੜਦਾ ਆ। ਪੱਠਿਆਂ ਵਾਲੇ ਵਾਹਣ ਵਿੱਚ ਵੀ 200 ਚੱਕਰ ਤੋੜੇ ਤੇ ਇੱਥੇ ਵੀ 200 ਚੱਕਰ ਹੀ ਤੋੜੇ ਆ ਇਹਨੇ। ਲਓ ਮਿੱਤਰੋ, ਸੇਵਕ ਕਹਿੰਦਾ ਵੀ ਮੇਰੇ ਵਾਲੇ ਟਰੈਕਟਰ ਮਗਰ ਪਾ ਕੇ ਦੁਬਾਰਾ ਟੈਸਟ ਕਰੋ ਇੱਕ ਵਾਰੀ। ਸੋ ਆਪਾਂ ਇੱਕ ਵਾਰੀ ਸੇਵਕ ਵਾਲੇ ਟਰੈਕਟਰ ਮਗਰ ਦੁਬਾਰਾ ਪਾਉਣ ਲੱਗੇ ਹਾਂ।
ਕਿਹੜੀ ਪਿੰਨ? ਇਹਨੂੰ ਠੋਕ ਮਾੜਾ ਜਿਹਾ ਗੁੱਲੇ ਨੂੰ।
ਲਓ ਮਿੱਤਰੋ, ਕਰੋ ਚੈੱਕ। ਦੁਬਾਰਾ ਆਪਾਂ ਦੂਜੇ ਟਰੈਕਟਰ ਮਗਰ ਪਾਤਾ ਇੱਕ ਵਾਰੀ ਤੇ ਪਹਿਲਾ ਲੋ ਜੇ ਤੇ ਕੋਈ ਅੱਗ ਵਗੈਰਾ ਨਹੀਂ ਲੱਗੀ। ਸਫਾਈ ਚੈੱਕ ਕਰੋ ਤੇ ਬਾਕੀ ਦੱਸਿਓ ਸਾਰੇ ਵੀਰ ਭਰਾ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਦਾ ਲੱਗਾ KSA ਦਾ ਸੁਪਰ ਸੀਡਰ, ਦੀ ਸਫਾਈ ਕਿੱਦਾਂ ਬਣੀ ਪੂਰੀ ਕਿ ਜਾਂ ਇਸ ਤੋਂ ਵਧੀਆ ਹੋ ਸਕਦੀ ਹੈ। ਸਾਰੇ ਭਰਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਐਂਡ ਲਾਈਕ ਜ਼ਰੂਰ ਕਰਿਓ। ਧੰਨਵਾਦ, ਮਿਲਦੇ ਹਾਂ ਨੈਕਸਟ ਵਲੌਗ ਵਿੱਚ ਮਿੱਤਰੋ।